ਨਸਵਾਰ ਦਾ ਨਸ਼ਾ ਜਿਹੜਾ ਕਰਦੇ ਸੀ ਲੋਕ, ਉਹਦੇ ਬਾਰੇ ਦੱਸੋ ਜੀ।
ਨਸ਼ਾ ਸੀ।
ਉਹ ਪਤਾ ਕੀ ਹੈ, ਉਹ ਨਸ਼ਾ ਨਹੀਂ ਸੀਗਾ ਸਿੱਧੂ ਸਾਹਿਬ, ਉਹ ਸੀਗਾ ਨਸਾਂ ਨੂੰ ਖੋਲਣ ਵਾਸਤੇ। ਜਦੋਂ ਉਹ ਨਸਵਾਰ ਲੈਂਦੇ ਸੀ, ਇੱਕ ਥੜਾਕ ਛਿੱਕ ਵੱਜਦੀ ਸੀ। ਉਹ ਜਦੋਂ ਛਿੱਕ ਵੱਜਦੀ ਸੀ ਤਾਂ ਪੈਰਾਂ ਤੱਕ ਜਿੰਨਾ ਨਾੜੀ ਸਿਸਟਮ ਆ, ਉਹ ਖੁੱਲ ਜਾਂਦਾ ਸੀ। ਤੇ ਉਹਦੇ ਕਰਕੇ ਉਹ ਸਾਡੇ ਬਜ਼ੁਰਗ ਪਹਿਲਾਂ ਤਾਂ ਲੈਂਦੇ ਸੀ ਇਦਾਂ ਹੀ, ਫਿਰ ਉਹ ਮਜਬੂਰੀ ਵੀ ਬਣ ਜਾਂਦਾ ਸੀ, ਉਹ ਲੈਣਾ ਹੀ ਪੈਂਦਾ ਸੀ। ਰੇਸ਼ੇ ਜੰਮ ਜਾਂਦੇ, ਅੱਕ ਬੁੱਝ ਜਿਹਾ ਨਹੀਂ ਹੋ ਜਾਂਦਾ ਉਹ, ਇੱਕ ਜਿਵੇਂ ਹੁੱਕਾ ਪੀਣ ਵਾਲੇ ਨੂੰ ਗੁੜ ਗੁੜ ਦੀ ਆਦਤ ਹੁੰਦੀ ਆ, ਉਹਨੇ ਫਿਰ ਉਹ ਲੈਣੀ ਹੁੰਦੀ ਨਸਵਾਰ ਗਿੱਦੜ ਬਹੇ ਦੀ, ਤੁਹਾਨੂੰ ਪਤਾ ਹੋਊਗਾ, ਬੜੀ ਵੱਡੀ ਗਿੱਦੜ ਬਹੇ ਫੈਕਟਰੀ ਰਹੀ ਆ।
ਗਿੱਦੜ।
ਤੇ ਇੱਕ ਚੀਜ਼ ਉਹਨਾਂ ਵਾਸਤੇ ਬਹੁਤ ਵਧੀਆ ਹੈਗੀ ਆ, ਉਹ ਮੈਂ ਤੁਹਾਨੂੰ ਦੱਸ ਦਿੰਦਾ, ਕਾਲੀ ਮਿਰਚ।
ਅੱਛਾ ਜੀ।
ਕਾਲੀ ਮਿਰਚ ਜਿਹੜੀ ਆ, ਉਹਦੇ ਨਾਲ ਜੇ ਤੁਸੀਂ ਸੁੰਡ ਮਿਲਾ ਲਓ ਤੇ ਥੋੜੀ ਜਿਹੀ ਅਜਵਾਇਣ ਪਾ ਲਓ, ਉਹਦਾ ਇੱਕ ਮਿਸ਼ਰਣ ਬਣਦਾ। ਉਹਨੂੰ ਖਾਣ ਨਾਲ ਹੀ ਮਤਲਬ ਜਿਹੜਾ ਇਹ ਛਿੱਕਾਂ ਵਾਲਾ ਰੋਗ ਹੈ, ਨਜ਼ਲਾ, ਜ਼ੁਕਾਮ, ਛਿੱਕ, ਜਿਹੜੀ ਬੁੱਝ ਹੋ ਜਾਂਦਾ ਦਿਮਾਗ, ਜਿਵੇਂ ਇੱਥੇ ਸਾਈਨਸ ਵਰਗਾ ਪ੍ਰੋਬਲਮ ਹੋ ਜਾਂਦਾ ਨੱਕ ਦੇ ਵਿੱਚ, ਉਹ ਪ੍ਰੋਬਲਮ ਉਹਦੇ ਨਾਲ ਸੋਲਵ ਹੋ ਜਾਂਦੀ।